ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਕੀ ਨਿਵਾਜ਼ੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਲਵਾਈਏ ਹਾਜ਼ਰੀਆਂ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਤੇਈਵੇਂ ਭਾਗ ਦੇ ਵਿੱਚ ਸਰਵਣ ਕਰਾਂਗੇ ਪਾਵਨ ਅੰਗ ਦੋ ਸੌ ਇੱਕੀ ਤੋਂ ਦੋ ਸੌ ਤੀਹ। ਸੋ ਹਰ ਰੋਜ਼ ਦੀ ਤਰ੍ਹਾਂ ਆਪਾਂ ਪਾਵਨ ਦਸ ਅੰਗ ਦਾ ਪਾਠ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਸਰਵਣ ਕਰਾਂਗੇ। ਜੋ ਵੀ ਗੁਰਮੁਖ ਪਿਆਰੇ ਮਾਈ ਭਾਈ ਮਨੁੱਖੀ ਜੀਵਨ ਦਾ ਲਾਹਾ ਲੈਂਦੇ ਹੋਏ ਸਮੇਂ 'ਚੋਂ ਸਮਾਂ ਕੱਢ ਕੇ ਨਿਰਵੰ ਨਿਰੰਤਰ ਗੁਰਬਾਣੀ ਸੁਣਦੇ ਆ ਰਹੇ ਨੇ, ਇਸੇ ਤਰ੍ਹਾਂ ਹੀ ਗੁਰਬਾਣੀ ਵਿਚਾਰਾਂ ਨਾਲ ਜੁੜੇ ਰਹਿਣ। ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਤੇਈਵੇਂ ਭਾਗ ਦੇ ਵਿੱਚ ਪਾਵਨ ਅੰਗ ਦੋ ਸੌ ਇੱਕੀ ਤੋਂ ਦੋ ਸੌ ਤੀਹ। ਵਾਹਿਗੁਰੂ ਜੀ। ਗੁਆੜੀ ਗੁਆਰੇਰੀ ਮਹੱਲਾ ਪਹਿਲਾ। ਮਨ ਕੁੰਚਰ ਕਾਇਆ ਉਦਿਆਨੈ, ਗੁਰ ਅੰਕਸ ਸਚ ਸ਼ਬਦ ਨਿਸ਼ਾਨੈ। ਰਾਜ ਦੁਆਰੈ ਸੋਭ ਸੋ ਮਾਨੈ, ਚਤੁਰਾਈ ਨਹਿ ਚੀਨਿਆ ਜਾਏ, ਬਿਨ ਮਾਰੇ ਕਿਉ ਕੀਮਤ ਪਾਏ। ਰਹਾਉ। ਘਰ ਮੈਂ ਅੰਮ੍ਰਿਤ ਤਸਕਰ ਲਈ, ਨੰਨਾ ਕਾਰ ਨ ਕੋਇ ਕਰੇਈ। ਰਾਖੇ ਆਪ ਵਡਿਆਈ ਦੇਈ, ਨੀਲ ਅਨੀਲ ਅਗਨ ਇਕ ਠਾਈ। ਜਲ ਨਿਬਰੀ ਗੁਰ ਬੂਝ ਬੁਝਾਈ, ਮਨ ਦੇ ਲਿਆ ਰਹਸ ਗੁਣ ਗਾਈ। ਜੈਸਾ ਕਰ ਬਾਹਰ ਸੋ ਤੈਸਾ, ਬੈਸ ਗੁਫਾ ਮੈਂ ਆਖੋ ਕੈਸਾ। ਸਾਗਰ ਡੂਗਰ ਨਿਰਭਉ ਐਸਾ, ਮੂਏ ਮੋ ਕੋ ਮਾਰੇ ਕੌਣ, ਨਿਡਰੇ ਕੋ ਕੈਸਾ ਡਰ ਕਵਣ। ਸ਼ਬਦ ਪਛਾਨੈ ਤੀਨੇ ਪੌਣ। ਜਿਨ ਕਹਿਆ ਤਿਨ ਕਹੋ ਬਖਾਨਿਆ, ਜਿਨ ਬੂਝਿਆ ਤਿਸ ਸੱਚ ਪਛਾਨਿਆ। ਦੇਖ ਵਿਚਾਰ ਮੇਰਾ ਮਨ ਮਾਨਿਆ, ਕੀਰਤ ਸੂਰਤ ਮੁਕਤ ਇਕ ਨਾਈ, ਤਹੀ ਨਿਰੰਜਣ ਰਹਿਆ ਸਮਾਈ। ਨਿਜ ਘਰ ਵਿਆਪ ਰਹਿਆ ਨਿਜ ਠਾਈ, ਉਸਤਤ ਕਰੇ ਕੇਤੇ ਮੁਨ ਪ੍ਰੀਤ, ਤਨ ਮਨ ਸੂਚੇ ਸਾਚ ਸੋ ਚੀਤ। ਨਾਨਕ ਹਰ ਭਜ ਨੀਤਾ ਨੀਤ। ਗਉੜੀ ਗੁਆਰੇਰੀ ਮਹੱਲਾ ਪੰਜ ਪਹਿਲਾ। ਨਾ ਮਨ ਮਰੇ ਨ ਕਾਰਜ ਹੋਏ, ਮਨ ਬਸ ਦੂਤਾ ਦੁਰਮਤ ਦੋਏ। ਮਨ ਮਾਨੇ ਗੁਰ ਤੇ ਇਕ ਹੋਏ, ਨਿਰਗੁਣ ਰਾਮ ਗੁਣ ਹੈ ਬਸ ਹੋਏ। ਆਪ ਨਿਵਾਰ ਵਿਚਾਰੇ ਸੋਏ। ਰਹਾਉ। ਮਨ ਭੂਲੋ ਬਹੁ ਚਿਤੇ ਵਿਕਾਰ, ਮਨ ਭੂਲੋ ਸਿਰ ਆਵੈ ਭਾਰ। ਮਨ ਮਾਨੈ ਹਰ ਏਕੰਕਾਰ, ਮਨ ਭੂਲੋ ਮਾਇਆ ਕਰ ਜਾਏ। ਕਾਮ ਬਿਰੋਧੋ ਰਹੇ ਨ ਠਾਏ, ਹਰ ਭਜ ਪ੍ਰਾਣੀ ਰਸਨ ਰਸਾਏ। ਗੈਬਰ ਹੈਬਰ ਕੰਚਨ ਸੁਤ ਨਾਰੀ, ਬਹੁ ਚਿੰਤਾ ਪੜ ਚਾਲੈ ਹਾਰੀ। ਜੂਐ ਖੇਲਣ ਕਾਚੀ ਸਾਰੀ, ਸੰਪੋ ਸੰਚੀ ਭਏ ਬਿਕਾਰ। ਹਰਖ ਸੋਗ ਉਬੈ ਦਰਬਾਰ, ਸੁਖ ਸਹਿਜੇ ਜਪ ਹਿਰਦੇ ਮਰਾਰ। ਨਦਰ ਕਰੇ ਤਾਂ ਮੇਲ ਮਿਲਾਏ, ਗੁਣ ਸੰਗ੍ਰਹਿ ਔਗਣ ਸ਼ਬਦ ਜਲਾਏ। ਗੁਰਮੁਖ ਨਾਮ ਪਦਾਰਥ ਪਾਏ, ਬਿਨ ਨਾਵੈ ਸਭ ਦੂਖ ਨਿਵਾਸ। ਮਨਮੁਖ ਮੂੜ ਮਾਇਆ ਚਿਤ ਵਾਸ, ਗੁਰਮੁਖ ਗਿਆਨ ਤੁਰ ਕਰਮ ਲਖਿਆਸ।
ਮਨ ਚੰਚਲ ਧਾਵਤ ਫੁਨ ਧਾਵੈ, ਸਾਚੇ ਸੂਚੇ ਮੈਲ ਨਾ ਪਾਵੈ। ਨਾਨਕ ਗੁਰਮੁਖ ਹਰਿ ਗੁਣ ਗਾਵੈ। ਗਉੜੀ ਗੁਆਰੇਰੀ ਮਹੱਲਾ ਪਹਿਲਾ। ਹਉਮੈ ਕਰਤਿਆ ਨਹਿ ਸੁਖ ਹੋਏ, ਮਨਮਤ ਝੂਠੀ ਸੱਚਾ ਸੋਏ। ਸਗਲ ਬਿਗੂਤੇ ਪਾਵੇ ਦੋਏ, ਸੋ ਕਮਾਵੈ ਧੁਰ ਲਿਖਿਆ ਹੋਏ। ਐਸਾ ਜਗ ਦੇਖਿਆ ਜੁਆਰੀ, ਸਭ ਸੁਖ ਮੰਗੈ ਨਾਮ ਵਿਸਾਰੀ। ਰਹਾਉ। ਆਦਿਸ਼ਟ ਦਿਸੇ ਤਾਂ ਕਹਿਆ ਜਾਏ, ਬਿਨ ਵੇਖ ਦੇਖੈ ਕਹਿਣਾ ਬਿਰਥਾ ਜਾਏ। ਗੁਰਮੁਖ ਦੀਸੈ ਸਹਿਜ ਸੁਭਾਏ, ਸੇਵਾ ਸੁਰਤ ਏਕ ਲਿਵ ਲਾਏ। ਸੁਖ ਮੰਗਤ ਦੁਖ ਆਗਲ ਹੋਏ, ਸਗਲ ਬਿਕਾਰੀ ਹਾਰ ਪਰੋਏ। ਇਕ ਬਿਨਾ ਝੂਠੇ ਮੁਕਤ ਨ ਹੋਏ, ਕਰ ਕਰ ਕਰਤਾ ਦੇਖੈ ਸੋਏ। ਤ੍ਰਿਸ਼ਨਾ ਅਗਨ ਸ਼ਬਦ ਬੁਝਾਏ, ਦੂਜਾ ਪਰਮ ਸਹਿਜ ਸੁਭਾਏ। ਗੁਰਮਤਿ ਨਾਮ ਹਿਰਦੇ ਵਸਾਏ, ਸਾਚੀ ਬਾਣੀ ਹਰ ਗੁਣ ਗਾਏ। ਮਨ ਤਨ ਸਾਚੋ ਗੁਰਮੁਖ ਪਾਓ, ਨਾਮ ਬਿਨਾ ਨਾਹੀ ਨਿਜ ਠਾਓ। ਪ੍ਰੇਮ ਪਰਾਇਣ ਪ੍ਰੀਤ ਰਾਵ ਪ੍ਰੀਤਮ ਰਾਓ, ਨਦਰ ਕਰੇ ਤਾਂ ਬੂਝੈ ਨਾਓ। ਮਾਇਆ ਮੋਹ ਸਰਬ ਜੰਜਾਲਾ, ਮਨਮੁਖ ਕੁਚੀਲ ਕੁਛਿਤ ਬਿਕਰਾਲਾ। ਸਤਿਗੁਰ ਸੇਵੈ ਚੂਕੈ ਜੰਜਾਲਾ, ਅੰਮ੍ਰਿਤ ਨਾਮ ਸਦਾ ਸੁਖ ਨਾਲਾ। ਗੁਰਮੁਖ ਬੂਝੈ ਏਕੇ ਲਿਵ ਲਾਈ, ਨਿਜ ਘਰ ਵਾਸੈ ਸੱਚ ਸਮਾਈ। ਜੰਮਣ ਮਰਨਾ ਠਾਕੁਰ ਹਾਏ, ਪੂਰੇ ਗੁਰ ਤੇ ਇਹ ਮਤ ਪਾਏ। ਕਥਨੀ ਕਥੋ ਨ ਆਵੈ ਔਰ, ਗੁਰ ਪੁੱਛ ਦੇਖਿਆ ਨਾਹੀ ਦਰ ਹੋਰ। ਦੁਖ ਸੁਖ ਪਾਣੇ ਤਿਸੈ ਰਜਾਈ, ਨਾਨਕ ਨੀਚ ਕਹੈ ਲਿਵ ਲਾਏ। ਗਉੜੀ ਗੁਆਰੇਰੀ ਮਹੱਲਾ ਪਹਿਲਾ। ਦੂਜੀ ਮਾਇਆ ਜਗਤ ਚਿਤ ਵਾਸ, ਕਾਮ ਕ੍ਰੋਧ ਅਹੰਕਾਰ ਵਿਨਾਸ਼। ਦੂਜਾ ਕੌਣ ਕਹਾ ਨਹੀਂ ਕੋਈ, ਸਭ ਮੇ ਏਕ ਨਿਰੰਜਣ ਸੋਈ। ਰਹਾਉ। ਦੂਜੀ ਦੁਰਮਤਿ ਆਖੈ ਦੋਏ, ਆਵੈ ਜਾਏ ਮਰ ਦੂਜਾ ਹੋਏ। ਧਰਨ ਗਗਨ ਨਹੀਂ ਦੇਖਿਓ ਦੋਏ, ਨਾਰੀ ਪੁਰਖ ਸਬਾਈ ਲੋਏ। ਰਬ ਸਸ ਦੇਖੋ ਦੀਪਕ ਉਜਿਆਲਾ, ਸਰਬ ਨਿਰੰਤਰ ਪ੍ਰੀਤਮ ਬਾਲਾ। ਕਰ ਕਿਰਪਾ ਮੇਰਾ ਚਿਤ ਲਾਇਆ, ਸਤਿਗੁਰ ਕੋ ਮੋ ਏਕ ਬੁਝਾਇਆ। ਏਕ ਨਿਰੰਜਣ ਗੁਰਮੁਖ ਜਾਤਾ, ਦੂਜਾ ਮਾਰ ਸ਼ਬਦ ਪਛਾਤਾ। ਏਕੋ ਹੁਕਮ ਵਰਤੈ ਸਭ ਲੋਈ, ਏਕਸ ਤੇ ਸਭ ਉਪਤ ਹੋਈ। ਰਾਹ ਦੋ ਮੈਂ ਖਸਮ ਏਕੋ ਜਾਣ, ਗੁਰ ਕੇ ਸ਼ਬਦ ਹੁਕਮ ਪਛਾਣ। ਸਗਲ ਰੂਪ ਵਰਨ ਮਨ ਮਾਹੀ, ਕਹੋ ਨਾਨਕ ਏਕੋ ਸਲਾਹੀ। ਗਉੜੀ ਮਹੱਲਾ ਪਹਿਲਾ।
ਅਧਿਆਤਮ ਕਰਮ ਕਰੇ ਤਾਂ ਸਾਚਾ, ਮੁਕਤ ਭੇਦ ਕਿਆ ਜਾਣੈ ਕਾਚਾ। ਐਸਾ ਜੋਗੀ ਜੁਗਤ ਵਿਚਾਰੈ, ਪੰਚ ਮਾਰ ਸਚ ਉਰ ਧਾਰੈ। ਰਹਾਉ। ਜਿਸ ਕੈ ਅੰਤਰ ਸਾਚ ਸੰਬਸਾਵੈ, ਜੋਗ ਜੁਗਤ ਕੀ ਕੀਮਤ ਪਾਵੈ। ਰਵ ਸਸ ਏਕੋ ਗ੍ਰਹਿ ਉਦਿਆਨੈ, ਕਰਨੀ ਕੀਰਤ ਕਰਮ ਸਮਾਨੈ। ਏਕ ਸ਼ਬਦ ਇਕ ਭਿਖਿਆ ਮਾਗੈ, ਗਿਆਨ ਧਿਆਨ ਜੁਗਤ ਸਚ ਜਾਗੈ। ਭੈ ਰਚ ਰਹੇ ਨ ਬਾਹਰ ਜਾਏ, ਕੀਮਤ ਕਹੁਣ ਰਹੇ ਲਿਵ ਲਾਏ। ਆਪੇ ਮੇਲੇ ਭਰਮ ਚੁਕਾਏ, ਗੁਰ ਪ੍ਰਸਾਦ ਪਰਮ ਪਦ ਪਾਏ। ਗੁਰ ਕੀ ਸੇਵਾ ਸ਼ਬਦ ਵਿਚਾਰ, ਹਉਮੈ ਮਾਰੇ ਕਰਨੀ ਸਾਰ। ਜਪ ਤਪ ਸੰਜਮ ਪਾਠ ਪੁਰਾਣ, ਕਹੋ ਨਾਨਕ ਅਪਰੰਪਰ ਮਾਨ। ਗਉੜੀ ਮਹੱਲਾ ਪਹਿਲਾ। ਖਿਮਾ ਗਹੀ ਬਤਰ ਸੀਲ ਸੰਤੋਖੰ, ਰੋਗ ਨ ਵਿਆਪੈ ਨਾ ਜਮ ਦੋਖੰ। ਮੁਕਤ ਪੈ ਪ੍ਰਭ ਰੂਪ ਨ ਰੇਖੰ, ਜੋਗੀ ਕੋ ਕੈਸਾ ਡਰ ਹੋਏ। ਰੂਖ ਬਿਰਖ ਗ੍ਰਹਿ ਬਾਹਰ ਸੋਏ। ਰਹਾਉ। ਨਿਰਭਉ ਜੋਗੀ ਨਿਰੰਜਣ ਧਿਆਵੈ, ਅਨਦਿਨ ਸਾਚੈ ਜਾਗੈ ਸਚ ਲਿਵ ਲਾਵੈ। ਸੋ ਜੋਗੀ ਮੇਰੇ ਮਨ ਭਾਵੈ, ਕਾਲ ਜਾਲ ਬ੍ਰਹਮ ਅਗਨੀ ਜਾਰੈ। ਜਰਾ ਮਰਨ ਗਤ ਗਰਭ ਨਿਵਾਰੇ, ਆਪ ਤਰੈ ਪਿਤਰੀ ਨਿਸਤਾਰੇ। ਸਤਿਗੁਰ ਸੇਵੈ ਜੋ ਜੋਗ ਸੋ ਜੋਗੀ ਹੋਏ, ਭੈ ਰਚ ਰਹੇ ਸੋ ਨਿਰਭਉ ਹੋਏ। ਜੈਸਾ ਸੇਵੈ ਤੈਸੋ ਹੋਏ। ਨਰ ਨੇਹ ਕੇਵਲ ਨਿਰਭਉ ਨਾਉ, ਅਨਾਹਥ ਅਨਾਥ ਹੈ ਨਾਥ ਕਰੇ ਬਲ ਜਾਓ। ਪੁਨਰਪ ਜਨਮ ਨਾਹੀ ਗੁਣ ਗਾਓ। ਅੰਤਰ ਬਾਹਰ ਏਕੋ ਜਾਣੈ, ਗੁਰ ਕੈ ਸ਼ਬਦੇ ਆਪ ਪਛਾਣੈ। ਸਾਚੇ ਨਾਮ ਦਰ ਨਿਸ਼ਾਣੈ, ਸ਼ਬਦ ਮਰੇ ਤਿਸ ਨਿਜ ਘਰ ਵਾਸਾ। ਆਵੇ ਨ ਜਾਵੈ ਚੂਕੈ ਆਸਾ। ਗੁਰ ਕੇ ਸ਼ਬਦ ਕਮਲ ਪਰਗਾਸਾ, ਜੋ ਦੀਸੈ ਸੋ ਆਸ ਨਿਰਾਸਾ। ਕਾਮ ਕ੍ਰੋਧ ਕਾਮ ਕ੍ਰੋਧ ਬਿਖ ਭੂਖ ਪਿਆਸਾ, ਨਾਨਕ ਬਿਰਲੇ ਮਿਲੇ ਉਦਾਸਾ। ਗਉੜੀ ਮਹੱਲਾ ਪਹਿਲਾ। ਐਸੋ ਦਾਸ ਮਿਲੈ ਸੁਖ ਹੋਈ, ਦੁਖ ਨਿਵਾਰੈ ਪਾਵੇ ਸੱਚ ਸੋਈ। ਦਰਸ਼ਨ ਦੇਖ ਭਈ ਮਤ ਪੂਰੀ, ਅਠਸਠ ਮਜਨ ਚਰਨ ਹੈ ਤੂਰੀ। ਰਹਾਉ। ਨੇਤਰ ਸੰਤੋਖੈ ਏਕ ਲਿਵ ਏਕ ਲਿਵ ਤਾਰਾ, ਜਿਹਬਾ ਸੂਚੀ ਹਰ ਰਸ ਸਾਰਾ। ਸਚ ਕਰਣੀ ਅਬ ਅੰਤਰ ਸੇਵਾ, ਮਨ ਤ੍ਰਿਪਤਾਸਿਆ ਅਲਖ ਪੇਵਾ। ਜਹ ਜਹ ਦੇਖੋ ਤਹ ਤਹ ਸਾਚਾ, ਬਿਨ ਬੂਝੇ ਝਗਰਤ ਜਗ ਕਾਚਾ। ਗੁਰ ਸਮਝਾਵੈ ਸੋਝੀ ਹੋਈ, ਗੁਰਮੁਖ ਬਿਰਲਾ ਬੂਝੈ ਕੋਈ। ਕਰ ਕਿਰਪਾ ਰਾਖੋ ਰਖਵਾਲੇ, ਬਿਨ ਬੂਝੇ ਪਸੂ ਭਏ ਬੇਤਾਲੇ। ਗੁਰ ਕਹਿਆ ਅਵਰ ਨਹੀਂ ਦੂਜਾ, ਕਿਸ ਕੋ ਦੇਖ ਕਰੋ ਅਨ ਪੂਜਾ। ਸੰਤ ਹੇਤ ਪ੍ਰਭ ਤ੍ਰਿਭਵਨ ਤਾਰੇ, ਆਤਮ ਚੀਨੈ ਸੋ ਤਤ ਵਿਚਾਰੇ।
ਸਾਚ ਹਿਰਦੇ ਸਚ ਪ੍ਰੇਮ ਨਿਵਾਸ, ਪ੍ਰਣਵਤ ਨਾਨਕ ਹਮ ਤਾ ਕੇ ਦਾਸ। ਗਉੜੀ ਮਹੱਲਾ ਪਹਿਲਾ। ਬ੍ਰਹਮੇ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ ਪਛੁਤਾਨਿਆ। ਜਹ ਪ੍ਰਭ ਸਿਮਰੇ ਨਾਹੀ ਤਨ ਮਾਨਿਆ, ਐਸਾ ਗਰਭ ਬੁਰਾ ਸੰਸਾਰੈ। ਜਿਸ ਗੁਰ ਤਿਸੈ ਤਿਸ ਗਰਭ ਨਿਵਾਰ, ਤਿਸ ਗੁਰ ਮੇ ਜਿਸ ਗੁਰ ਮਿਲੈ ਤਿਸ ਗਰਭ ਨਿਵਾਰੈ। ਰਹਾਉ। ਬਲ ਰਾਜਾ ਮਾਇਆ ਅਹੰਕਾਰੀ, ਜਗਨ ਕਰੇ ਬਹੁ ਪਾਰ ਅਫਾਰੀ। ਬਿਨ ਗੁਰ ਪੁੱਛੇ ਜਾਏ ਪਿਆਰੀ, ਹਰੀ ਚੰਦ ਦਾਨ ਕਰੇ ਜਸ ਲੇਵੈ। ਬਿਨ ਗੁਰ ਅੰਤ ਨਾ ਪਾਏ ਅਪੇਵੈ। ਆਪ ਭਲਾਏ ਆਪੇ ਮਤ ਦੇਵੈ, ਦੁਰਮਤ ਹਰਣਾਖਸ਼ ਦੁਰਾਚਾਰੀ। ਪ੍ਰਭ ਨਰੈਣ ਗਰਭ ਪਰਹਾਰੀ, ਪ੍ਰਹਿਲਾਦ ਉਦਾਰੇ ਕਿਰਪਾ ਧਾਰੀ। ਭੂਲੋ ਰਾਵਣ ਮੁਗਧ ਅਚੇਤ, ਲੂਟੀ ਲੰਕਾ ਸੇਸ ਸੀਸ ਸਮੇਤ। ਗਰਭ ਗਿਆ ਬਿਨ ਸਤਿਗੁਰ ਹੇਤ, ਸਹਿਸ ਬਾਹੋ ਮਦ ਕੀਟ ਮਹਿ ਖਾਸਾ। ਹਰਣਾਖਸ ਲੇ ਨਖੋ ਬਿਦਾਸਾ। ਦੈਤ ਸੰਘਾਰੇ ਬਿਨ ਭਗਤ ਵਿਆਸਾ, ਜਰਾਸੰਧ ਕਾਲ ਜਮੁਨ ਸੰਘਾਰੇ। ਰਕਤ ਬੀਜ ਕਾਲ ਨੇਮ ਵਿਦਾਰੇ, ਦੈਤ ਸੰਘਾਰ ਸੰਤ ਨਿਸਤਾਰੇ। ਆਪੇ ਸਤਿਗੁਰ ਸ਼ਬਦ ਵਿਚਾਰੇ। ਦੂਜੇ ਪਾਏ ਦੈਤ ਸੰਘਾਰੈ, ਗੁਰਮੁਖ ਸਾਚ ਭਗਤ ਨਿਸਤਾਰੇ। ਬੂਢਾ ਦਰਜੋਧਨ ਪਤ ਖੋਈ, ਰਾਮ ਨ ਜਾਣਿਆ ਕਰਤਾ ਸੋਈ। ਜਨ ਕੋ ਦੁਖ ਪਚੇ ਦੁਖ ਹੋਈ, ਜਨਮੇਜੈ ਗੁਰ ਸ਼ਬਦ ਨ ਜਾਣਿਆ। ਕਿਉ ਸੁਖ ਪਾਵੈ ਪਰਮ ਭੁਲਾਨਿਆ। ਇਕ ਤਿਲ ਭੂਲੇ ਬਹੁਰ ਪਛਤਾਨਿਆ। ਕਸ ਕੇਸ ਚਾਂਡੁਰ ਨ ਕੋਈ, ਕੰਸ ਕੇਸ ਚਾਂਡੁਰ ਨ ਕੋਈ। ਰਾਮ ਨ ਚੀਨਿਆ ਆਪਣੀ ਪਤ ਖੋਈ। ਬਿਨ ਜਗਦੀਸ਼ ਨ ਰਾਖੈ ਕੋਈ। ਬਿਨ ਗੁਰ ਗਰਭ ਨ ਮੇਟਿਆ ਜਾਏ, ਗੁਰਮਤਿ ਧਰਮ ਧੀਰਜ ਹਰ ਨਾਏ। ਨਾਨਕ ਨਾਮ ਮਿਲੇ ਗੁਣ ਗਾਏ। ਗਉੜੀ ਮਹੱਲਾ ਪਹਿਲਾ। ਚੋਆ ਚੰਦਨ ਅੰਕ ਚੜਾਇਆ, ਪਾਟ ਪਟੰਬਰ ਪਹਿਰ ਹੰਢਾਵੋ। ਵਾਹਿਗੁਰੂ। ਚੋਆ ਚੰਦਨ ਅੰਕ ਚੜਾਵੋ, ਪਾਟ ਪਟੰਬਰ ਪਹਿਰ ਹੰਢਾਵੋ। ਬਿਨ ਹਰ ਨਾਮ ਕਹਾਂ ਸੁਖ ਪਾਵੋ, ਕਿਆ ਪਹਿਨੋ ਕਿਆ ਓਢ ਦਿਖਾਵੋ। ਬਿਨ ਜਗਦੀਸ਼ ਕਹਾਂ ਸੁਖ ਪਾਵੋ। ਰਹਾਉ। ਕੰਨੀ ਕੁੰਡਲ ਗਲ ਮੋਤੀਅਨ ਕੀ ਮਾਲਾ, ਲਾਲ ਨਿਹਾਲੀ ਫੂਲ ਗੁਲਾਲਾ। ਬਿਨ ਜਗਦੀਸ਼ ਕਹਾਂ ਸੁਖ ਪਾਲਾ। ਨੈਣ ਸਲੋਨੀ ਸੁੰਦਰ ਨਾਰੀ, ਖੋੜ ਸਿਗਾਰ ਕਰੇ ਅਤ ਪਿਆਰੀ। ਬਿਨ ਜਗਦੀਸ਼ ਭਜੇ ਨਿਤ ਖੁਆਰੀ। ਦਰ ਕਰ ਮਹਿਲਾ ਸੇਜ ਸੁਖਾਲੀ, ਅਹਨਿਸ ਫੂਲ ਵਿਛਾਵੈ ਮਾਲੀ। ਬਿਨ ਹਰ ਨਾਮ ਨਾ ਸੋਦੇ ਦੁਖਾਲੀ। ਹੈਬਰ ਗੈਬਰ ਨੇਜੇ ਬਾਜੇ, ਲਸਕਰ ਨੇਵ ਖਵਾਜੀ ਪਾਜੇ। ਬਿਨ ਜਗਦੀਸ਼ ਝੂਠੇ ਦੇਵਾਜੇ। ਸਿੱਧ ਕਹਾਵੋ ਰਿੱਧ ਸਿੱਧ ਬੁਲਾਵੋ, ਤਾਜ ਕੁਲ ਹੈ ਸਿਰ ਛਤਰ ਬਨਾਵੋ।
ਬਿਨ ਜਗਦੀਸ਼ ਕਹਾਂ ਸੱਚ ਪਾਵੋ, ਖਾਨ ਮਲੂਕ ਕਹਾਂ ਕਹਾਵੋ ਰਾਜਾ। ਅਬੇ ਤਬੇ ਕੂੜੇ ਹੈ ਪਾਜਾ, ਬਿਨ ਗੁਰ ਸ਼ਬਦ ਸਵਾਰਸ ਕਾਜਾ। ਹਉਮੈ ਮਮਤਾ ਗੁਰ ਸ਼ਬਦ ਵਿਸਾਰੀ, ਗੁਰਮਤਿ ਜਾਣਿਆ ਹਿਰਦੇ ਮਰਾਰੀ। ਪ੍ਰਣਵਤ ਨਾਨਕ ਸਰਣ ਤੁਮਾਰੀ। ਗਉੜੀ ਮਹੱਲਾ ਪਹਿਲਾ। ਸੇਵਾ ਏਕ ਨ ਜਾਣਸ ਅਵਰੇ, ਪਰਪੰਚ ਬਿਆਦ ਤਿਆਗੈ ਕਵਰੇ। ਭਾਏ ਮਿਲੇ ਸੱਚ ਸਾਚੇ ਸਚਰੇ, ਐਸਾ ਰਾਮ ਭਗਤ ਜਨ ਹੋਈ। ਹਰ ਗੁਣ ਗਾਏ ਮਿਲੇ ਜਨ ਧੋਈ। ਰਹਾਉ। ਊਂਦੋ ਕਬਲ ਸਗਲ ਸੰਗਾਰੇ, ਦੁਰਮਤ ਅਗਨ ਜਗਤ ਪਰਜਾਰੇ। ਸੋ ਉਬਰੈ ਗੁਰ ਸ਼ਬਦ ਵਿਚਾਰੇ। ਭ੍ਰਿੰਗ ਪਤੰਗ ਕੁੰਚਰ ਅਰ ਮੀਨਾ, ਮਿਰਗ ਮਰੇ ਸਹਿ ਆਪਣਾ ਕੀਨਾ। ਤ੍ਰਿਸ਼ਨਾ ਰਚ ਤਤ ਨਹੀਂ ਬੀਨਾ, ਕਾਮ ਚਿਤੈ ਕਾਮਣ ਹਿਤਕਾਰੀ। ਕ੍ਰੋਧ ਵਿਨਾਸੇ ਸਗਲ ਬਿਕਾਰੀ, ਮਤ ਪਤ ਖੋਵੈ ਨਾਮ ਵਿਸਾਰੀ। ਘਰ ਮੈ ਚੀਤ ਮਨ ਮੁਖ ਡੋਲਾਏ, ਗਲ ਜੇਵਰੀ ਤੰਦੈ ਲਿਪਟਾਏ। ਗੁਰਮੁਖ ਛੂਟਸ ਹਰਿ ਗੁਣ ਗਾਏ। ਜਿਉ ਤੁਧ ਵਿਧਵਾ ਜਿਉ ਤਨ ਵਿਧਵਾ ਪਰ ਕੋ ਦੇਈ, ਕਾਮ ਦਾਮ ਚਿਤ ਪਰਬਸ ਸੇਈ। ਬਿਨ ਪਿਰ ਤ੍ਰਿਪਤ ਨ ਕਬਹੂ ਹੋਈ। ਪੜ ਪੜ ਪੋਥੀ ਸਿਮਰਤ ਪਾਠਾ, ਵੇਦ ਪੁਰਾਣ ਪੜੇ ਸੁਣ ਥਾਟਾ। ਬਿਨ ਰਸ ਰਾਤੇ ਮਨ ਬਹੁ ਨਾਟਾ। ਜਿਉ ਤਨ ਚਾਤ੍ਰਿਕ ਜਲ ਪ੍ਰੇਮ ਪਿਆਸਾ, ਜਿਉ ਮੀਨਾ ਜਲ ਮਾਹਿ ਉਲਾਸਾ। ਨਾਨਕ ਹਰ ਰਸ ਪੀ ਤ੍ਰਿਪਤਾਸਾ। ਗਉੜੀ ਮਹੱਲਾ ਪਹਿਲਾ। ਹਠ ਕਰ ਮਰੇ ਨਾ ਲੇਖੈ ਪਾਵੈ, ਬੇਸ ਕਰੇ ਬਹੁ ਭਰਮ ਲਗਾਵੈ। ਨਾਮ ਵਿਸਾਰ ਬਹੁਰ ਪਛੁਤਾਵੈ। ਤੂੰ ਮਨ ਹਰ ਜੀਉ ਤੂੰ ਮਨ ਸੂਖ, ਨਾਮ ਵਿਸਾਰ ਸਹੈ ਜਮ ਦੂਖ। ਰਹਾਉ। ਚੋਆ ਚੰਦਨ ਅਗਮ ਕਪੂਰ, ਮਾਇਆ ਮਗਨ ਪਰਮ ਪਦ ਦੂਰ। ਨਾਮ ਵਿਸਾਰੀਐ ਸਭ ਕੂੜੋ ਕੂਰ। ਨੇਜੇ ਬਾਜੇ ਤਖਤ ਸਲਾਮ, ਅਧਿਕੀ ਤ੍ਰਿਸ਼ਨਾ ਵਿਆਪੈ ਕਾਮ। ਬਿਨ ਹਰ ਜਾਚੇ ਭਗਤ ਨ ਨਾਮ, ਬਾਦ ਅਹੰਕਾਰ ਨਹੀਂ ਪ੍ਰਭ ਮੇਲਾ। ਮਨ ਦੇ ਪਾਵੇ ਨਾਮ ਸਹੇਲਾ, ਦੂਜੇ ਪਾਏ ਅਗਿਆਨ ਦਹੇਲਾ। ਬਿਨ ਦਮ ਕੇ ਸੌਦਾ ਨਹੀਂ ਹਾਟ, ਬਿਨ ਬੋਹਿਥ ਸਾਗਰ ਨਹੀਂ ਵਾਟ। ਬਿਨ ਗੁਰ ਸੇਵੈ ਘਾਟੇ ਘਾਟ। ਤਿਸ ਕੋ ਬਾਹੋ ਬਾਹੋ ਜੇ ਬਾਟ ਦਿਖਾਵੈ, ਤਿਸ ਕੋ ਬਾਹੋ ਬਾਹੋ ਜੇ ਸ਼ਬਦ ਸੁਣਾਵੈ। ਤਿਸ ਕੋ ਬਾਹੋ ਬਾਹੋ ਜਿਸ ਮੇਲ ਮਿਲਾਵੈ, ਬਾਹੋ ਬਾਹੋ ਤਿਸ ਕੋ ਜਿਸ ਕਾ ਏਉ ਜੀਉ। ਗੁਰ ਸ਼ਬਦੀ ਮਥ ਅੰਮ੍ਰਿਤ ਪੀਓ, ਨਾਮ ਵਡਾਈ ਤੁਧ ਭਾਣੇ ਦੀਓ। ਨਾਮ ਬਿਨਾ ਕਿਉ ਜੀਵਾ ਮਾਏ, ਅਨੰਦਿਨ ਜਪਤ ਰਹੋ ਤੇਰੀ ਸਰਣਾਏ। ਨਾਨਕ ਨਾਮ ਰਤੇ ਪਤ ਪਾਏ। ਗਉੜੀ ਮਹੱਲਾ ਪਹਿਲਾ। ਹਉਮੈ ਕਰਤ ਪੇਖੀ ਨਹੀਂ ਜਾਣਿਆ, ਗੁਰਮੁਖ ਭਗਤ ਬਿਰਲੇ ਮਨ ਮਾਨਿਆ। ਹਉ ਹਉ ਕਰਤ ਨਹੀਂ ਸੱਚ ਪਾਈਐ, ਹਉਮੈ ਜਾਏ ਪਰਮ ਪਦ ਪਾਈਐ। ਰਹਾਉ। ਹਉਮੈ ਕਰ ਰਾਜੇ ਬਹੁ ਆਵੈ, ਹਉਮੈ ਖਪੈ ਜਨਮ ਮਰ ਆਵੈ। ਹਉਮੈ ਨਿਵਰੈ ਗੁਰ ਸ਼ਬਦ ਵਿਚਾਰੈ, ਚੰਚਲ ਮਤ ਤਿਆਗੈ ਪੰਚ ਸੰਗਾਰੈ।
ਅੰਤਰ ਸੱਚ ਸਹਿਜ ਕਰ ਆਵੈ, ਰਾਜਣ ਜਾਣ ਪਰਮਗਤ ਪਾਵੈ। ਸਚ ਕਰਨੀ ਗੁਰ ਭਰਮ ਚੁਕਾਵੈ, ਨਿਰਭਉ ਕੇ ਕਰ ਤਾੜੀ ਲਾਵੈ। ਹਉ ਹਉ ਕਰ ਮਰਣਾ ਕਿਆ ਪਾਵੈ, ਗੁਰ ਪੂਰਾ ਪੂਰਾ ਗੁਰ ਭੇਟੈ ਸੋ ਚਗਰ ਚੁਕਾਵੈ। ਜੇਤੀ ਹੈ ਤੇਤੀ ਕਿਉ ਨਾਹੀ, ਗੁਰਮੁਖ ਗਿਆਨ ਭੇਟ ਗੁਣ ਗਾਹੀ। ਹਉਮੈ ਬੰਧਨ ਬੰਧਨ ਪਵਾਵੈ, ਨਾਨਕ ਰਾਮ ਭਗਤ ਸੁਖ ਪਾਵੈ। ਗਉੜੀ ਮਹੱਲਾ ਪਹਿਲਾ। ਪ੍ਰਥਮੇ ਬ੍ਰਹਮਾ ਕਾਲੇ ਘਰ ਆਇਆ, ਬ੍ਰਹਮ ਕਮਲ ਪਾਇ ਆਲ ਨ ਪਾਇਆ। ਆਇਆ ਨਹੀਂ ਲੀਨੀ ਭਰਮ ਭੁਲਾ, ਆਗਿਆ ਨਹੀਂ ਲੀਨੀ ਭਰਮ ਭੁਲਾਇਆ। ਜੋ ਉਪਜੈ ਸੋ ਕਾਲ ਸੰਘਾਰਿਆ, ਹਮ ਹਮ ਕਰ ਹਮ ਹਰ ਰਾਖੇ, ਗੁਰ ਸ਼ਬਦ ਵਿਚਾਰਿਆ। ਰਹਾਉ। ਮਾਇਆ ਮੋਹਿ ਦੇਵੀ ਸਭ ਦੇਵਾ, ਕਾਲ ਨ ਛੋਡੈ ਬਿਨ ਗੁਰ ਕੀ ਸੇਵਾ। ਊ ਅਬਿਨਾਸੀ ਅਲਖ ਪੇਵਾ, ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ। ਨਾਮ ਨ ਭੂਲੇ ਜਮ ਕਾ ਦੁਖ ਸਹਿਣਾ। ਮੈਂ ਤਰ ਨਾਮ ਜਿਉ ਰਾਖੋ ਰਹਿਣਾ, ਚੌਧਾਰੀ ਰਾਜੇ ਨਹੀਂ ਕਿਸੇ ਮੁਕਾਮ। ਸਾਹਾ ਮਰਹਿ ਸੰਚੇ ਮਾਇਆ ਦਾਮ, ਮੈਂ ਤਨ ਦੀਜੈ ਹਰਿ ਅੰਮ੍ਰਿਤ ਨਾਮ। ਰਾਇਤ ਮਹਰ ਮੁਕਦਮ ਸਿਕਦਾਰੇ, ਨਿਹਚਲ ਕੋਟ ਨ ਦਿਸੈ ਸੰਸਾਰੈ। ਅਫਰਿਓ ਕਾਲ ਕੂੜ ਸਿਰ ਮਾਰੈ, ਨਿਹਚਲ ਏਕ ਸਦਾ ਸਚ ਸੋਈ। ਜਿਨ ਕਰ ਸਾਜੀ ਤਿਨ ਹੈ ਸਭ ਗੋਈ। ਉਹ ਗੁਰਮੁਖ ਜਾਪੇ ਤਾਂ ਪਤ ਹੋਈ। ਕਾਜੀ ਸਿੱਖ ਪੇਖ ਫਕੀਰਾ, ਵੱਡੇ ਕਹਾਵੈ ਹਉਮੈ ਤਨ ਪੀਰਾ। ਕਾਲ ਨ ਛੋਡੈ ਬਿਨ ਸਤਿਗੁਰ ਕੀ ਧੀਰਾ। ਕਾਲ ਜਾਲ ਜਿਹਬਾ ਅਰਿ ਨੈਣੀ, ਕਾਨੀ ਕਾਲ ਸੁਣੈ ਬਿਖ ਸੈਣੀ ਬੈਣੀ। ਬਿਨ ਸ਼ਬਦੈ ਮੂਠੇ ਦਿਨ ਰੈਣੀ, ਹਿਰਦੇ ਨਾਮ ਬਸੇ ਹਰਿ ਨਾਏ। ਕਾਲ ਨ ਜੋਹੈ ਸਕੇ ਗੁਣ ਗਾਏ, ਨਾਨਕ ਗੁਰਮੁਖ ਸ਼ਬਦ ਸਮਾਏ। ਗਉੜੀ ਮਹੱਲਾ ਪਹਿਲਾ। ਬੋਲੇ ਸਾਚ ਮਿਥਿਆ ਨਹੀਂ ਰਾਈ, ਚਾਲੈ ਗੁਰਮੁਖ ਹੁਕਮ ਰਜਾਈ। ਰਹੇ ਅਤੀਤ ਸੱਚੇ ਸਰਣਾਈ, ਸਚ ਕਰ ਬੈਸੇ ਕਾਲ ਨ ਜੋਹੈ। ਮਨਮੁਖ ਕਉ ਆਵਤ ਜਾਵਤ ਦੁਖ ਮੋਹੈ। ਰਹਾਉ। ਅਪਿਓ ਪੀਓ ਅਕਥ ਕਥ ਰਹੀਐ, ਨਿਜ ਘਰ ਬੈਸ ਸਹਿਜ ਕਰ ਲਹੀਐ। ਹਰ ਰਸ ਮਾਤੇ ਇਹ ਸੁਖ ਕਹੀਐ, ਗੁਰਮਤਿ ਚਾਲ ਨਿਹਚਲ ਨਹੀਂ ਡੋਲੈ। ਗੁਰਮੁਖ ਸਾਚ ਗੁਰਮਤਿ ਸਾਚ ਸਹਿਜ ਹਰ ਬੋਲੈ। ਪੀਵੈ ਅੰਮ੍ਰਿਤ ਤਤ ਬਰੋਲੈ। ਸਤਿਗੁਰ ਦੇਖਿਆ ਦੀਖਿਆ ਲੀਨੀ, ਮਨ ਤਨ ਅਰਪਿਓ ਅੰਤਰਗਤ ਕੀਨੀ। ਗਤ ਮਿਤ ਪਾਈ ਆਤਮ ਚੀਨੀ। ਭੋਜਨ ਨਾਮ ਨਿਰੰਜਣ ਸਾਰ, ਪਰਮਹੰਸ ਸਚ ਜੋਤ ਅਪਾਰ। ਜਹ ਦੇਖੋ ਤਹ ਏਕੰਕਾਰ, ਰਹੇ ਨਿਰਾਲਮ ਏਕਾ ਸਚ ਕਰਨੀ। ਪਰਮ ਪਦ ਪਾਇਆ ਸੇਵਾ ਗੁਰ ਚਰਣੀ, ਮਨ ਤੇ ਮਨ ਮਾਨਿਆ ਚੂਕੀ ਅਹੰ ਭਰਮਣੀ।
ਇਨ ਬਿਧ ਕੌਣ ਕੌਣ ਨਹੀਂ ਤਾਰਿਆ, ਹਰ ਜਨ ਸੰਤ ਭਗਤ ਨਿਸਤਾਰਿਆ। ਪ੍ਰਭ ਪਾਏ ਹਮ ਅਵਰ ਨ ਪਾਰਿਆ, ਸਾਚ ਮਹਿਲ ਗੁਰ ਅਲਖ ਲਖਾਇਆ। ਨਿਹਚਲ ਮਹਿਲ ਨਹੀਂ ਛਾਇਆ ਮਾਇਆ, ਸਚ ਸੰਤੋਖੇ ਭਰਮ ਚੁਕਾਇਆ। ਜਿਨ ਕੇ ਮਨ ਬਸਿਆ ਸਚ ਸੋਈ, ਤਿਨ ਕੀ ਸੰਗਤ ਗੁਰਮੁਖ ਹੋਈ। ਨਾਨਕ ਨਾਮ ਨਾਨਕ ਸਚ ਨਾਮ ਮਲ ਖੋਈ। ਗਉੜੀ ਮਹੱਲਾ ਪਹਿਲਾ। ਰਾਮ ਨਾਮ ਚਿਤ ਰਾਪੈ ਜਾ ਕਾ, ਉਪਜੰਤ ਦਰਸ਼ਨ ਕੀਜੈ ਤਾ ਕਾ। ਰਾਮ ਨ ਜਪੋ ਅਪਾਗਤ ਮਾਰਾ, ਜੁਗ ਜੁਗ ਦਾਤਾ ਪ੍ਰਭੂ ਰਾਮ ਹਮਾਰਾ। ਰਹਾਉ। ਗੁਰਮਤਿ ਰਾਮ ਜਪੈ ਮਨ ਪੂਰਾ, ਤਿਤ ਘਟ ਅਨਹਦ ਵਾਜੈ ਤੂਰਾ। ਸੋ ਜਨ ਰਾਮ ਭਗਤ ਹਰ ਪਿਆਰ, ਸੇ ਪ੍ਰਭ ਰਾਖੈ ਕਿਰਪਾ ਧਾਰ। ਜਿਨ ਕੈ ਹਿਰਦੇ ਹਰ ਹਰ ਸੋਈ, ਤਿਨ ਕਾ ਦਰਸ ਪਰਸ ਸੁਖ ਹੋਈ। ਸਰਬ ਜੀਆਂ ਮੈਂ ਏਕੋ ਰਵੈ, ਮਨਮੁਖੀ ਅਹੰਕਾਰੀ ਫਿਰ ਜੋਨੀ ਭਵੈ। ਸੋ ਬੂਝੈ ਜੋ ਸਤਿਗੁਰ ਪਾਏ, ਹਉਮੈ ਮਾਰੇ ਗੁਰ ਸ਼ਬਦੇ ਪਾਏ। ਅਰਧ ਉਰਧ ਕੀ ਸੰਦ ਕਿਉ ਜਾਣੈ, ਗੁਰਮੁਖ ਸੰਦ ਮਿਲੈ ਮਨ ਮਾਨੈ। ਹਮ ਪਾਪੀ ਨਿਰਗੁਣ ਗੁਣ ਤੂੰ ਨਿਰਗੁਣ ਕੋ ਗੁਣ ਕਰੀਐ, ਪ੍ਰਭ ਹੋਏ ਦਿਆਲ ਨਾਨਕ ਜਨ ਤਰੀਐ। ਸੋਲਹ ਅਸ਼ਟਪਦੀਆਂ ਗੁਆਰੇਰੀ ਗਉੜੀ ਕੀਆ। ਗਉੜੀ ਬੈਰਾਗਣ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਿਉ ਗਾਈ ਕੋ ਗੋਇਲੀ ਰਾਖੈ ਕਰ ਸਾਰਾ, ਅਹਨਿਸ ਪਾਲੈ ਰਾਖ ਲਿਹ ਆਤਮ ਸੁਖ ਧਾਰਾ। ਇਤ ਉਤ ਰਾਖੋ ਦੀਨ ਦਿਆਲਾ, ਤਉ ਸਰਣਾਗਤ ਨਦਰ ਨਿਹਾਲਾ। ਰਹਾਉ। ਜਹ ਦੇਖੋ ਤਹ ਰਵੇ, ਤਹ ਰਬ ਰਹੇ ਸੁਖ ਰਖ ਰਖਣ ਹਾਰਾ। ਤੂੰ ਦਾਤਾ ਭੁਗਤਾ ਤੂੰ ਹੈ, ਤੂੰ ਪ੍ਰਾਣ ਅਦਾਰਾ। ਕਿਰਤ ਪਿਆ ਅਦ ਉਰਦੀ ਬਿਨ ਗਿਆਨ ਵਿਚਾਰਾ, ਬਿਨ ਉਪਮਾ ਜਗਦੀਸ਼ ਕੀ ਬਿਨਸੈ ਨਾ ਅੰਧਿਆਰਾ। ਜਗ ਬਿਨਸਤ ਹਮ ਦੇਖਿਆ ਲੋਭੇ ਅਹੰਕਾਰਾ, ਗੁਰ ਸੇਵਿਆ ਗੁਰ ਸੇਵਾ ਪ੍ਰਭ ਪਾਇਆ ਸਚ ਮੁਕਤ ਦੁਆਰਾ। ਨਿਜ ਕਰ ਨਿਜ ਕਰ ਮਹਿਲ ਅਪਾਰ ਕੋ ਅਪਰੰਪਰ ਸੋਈ, ਬਿਨ ਸ਼ਬਦੇ ਥਿਰ ਕੋ ਨਹੀਂ ਬੂਝੈ ਸੁਖ ਹੋਈ। ਕਿਆ ਲੈ ਆਇਆ ਲੈ ਜਾਏ, ਕਿਆ ਫਾਸੈ ਜਮ ਜਾਲਾ। ਡੋਲ ਬਦਾ ਕਸ ਜੇਵਰੀ ਆਕਾਸ ਪਤਾਲਾ। ਗੁਰਮਤਿ ਨਾਮ ਨ ਵਿਸਰੈ ਸਹਿਜੇ ਪਤ ਪਾਈਐ, ਅੰਤਰ ਸ਼ਬਦ ਨਿਦਾਨ ਹੈ ਮਿਲ ਆਪ ਗਵਾਈਐ। ਨਦਰ ਕਰੇ ਪ੍ਰਭ ਆਪਣੀ ਗੁਣ ਅੰਕ ਸਮਾਵੈ, ਨਾਨਕ ਮੇਲ ਨਾ ਚੂਕਈ ਲਾਹਾ ਸੱਚ ਪਾਵੈ। ਗਉੜੀ ਮਹੱਲਾ ਪਹਿਲਾ।
ਗੁਰ ਪ੍ਰਸਾਦੀ ਬੂਝ ਲਏ ਤਉ ਹੋਏ ਨਵੇਰਾ। ਕਰ ਕਰ ਨਾਮ ਨਿਰੰਜਣਾ ਸੋ ਠਾਕਰ ਮੇਰਾ। ਬਿਨ ਗੁਰ ਸ਼ਬਦ ਨ ਛੂਟੀਐ ਦੇਖੋ ਵਿਚਾਰਾ। ਜੇ ਲਖ ਕਰਮ ਕਮਾਵਹੀ ਬਿਨ ਗੁਰ ਅੰਧਿਆਰਾ। ਰਹਾਉ। ਅੰਧੇ ਅਕਲੀ ਬਾਹਰੇ ਕਿਆ ਤਿਨ ਕਿਉ ਕਹੀਐ ਤਿਨ ਸਿਉ ਕਹੀਐ। ਬਿਨ ਗੁਰ ਪੰਥ ਨ ਸੂਝਈ ਕਿਤ ਬਿਦ ਨਿਵਹਰੀਐ ਨਿਰਵਹੀਐ। ਖੋਟੇ ਕੋ ਖਰਾ ਕਹੈ ਖਰੇ ਸਾਰ ਨ ਜਾਣੈ। ਅੰਧੇ ਕਾਨੋ ਪਾਰਖੂ ਕਲੀ ਕਾਲ ਬਿਡਾਣੈ। ਸੁੱਤੇ ਕੋ ਜਗਤ ਕਹੈ ਜਾਗਤ ਕਹੈ ਜਾਗਤ ਕੋ ਸੂਤਾ। ਜੀਵਤ ਕੋ ਮੂਆ ਕਹੈ ਮੂਏ ਨਹੀਂ ਰੋਤਾ। ਆਵਤ ਕੋ ਜਾਤਾ ਕਹੈ ਜਾਤੇ ਕੋ ਆਇਆ। ਪਰ ਕੀ ਕਉ ਆਪਣੀ ਕਹੈ ਆਪਣੋ ਨਹੀਂ ਪਾਇਆ। ਮੀਠੇ ਕੋ ਕੌੜਾ ਕਹੈ ਕੜੂਏ ਕੋ ਮੀਠਾ। ਰਾਤੇ ਕੀ ਨਿੰਦਾ ਕਰਹਿ ਐਸਾ ਕਲ ਮੈਂ ਡੀਠਾ। ਚੇਰੀ ਕੀ ਸੇਵਾ ਕਰਹਿ ਠਾਕੁਰ ਨਹੀਂ ਦੀਸੈ। ਪੋਖਰ ਨੀਲ ਵਰੋਲੀਐ ਮਾਖੁਨ ਨਹੀਂ ਰੀਸੈ। ਇਸ ਪਦ ਜੋ ਅਰਥਾਏ ਲੇ ਸੋ ਗੁਰੂ ਹਮਾਰਾ। ਨਾਨਕ ਚੀਨੇ ਆਪ ਕੋ ਸੋ ਅਪਰ ਪਾਰਾ। ਸਭ ਆਪੇ ਆਪ ਵਰਤਦਾ ਆਪੇ ਪਰਮਾਇਆ। ਗੁਰ ਕਿਰਪਾ ਤੇ ਬੂਝੀਐ ਸਭ ਬ੍ਰਹਮ ਸਮਾਇਆ। ਰਾਗ ਗਉੜੀ ਗਾਰੇਰੀ ਮਹੱਲਾ ਤੀਜਾ ਅਸ਼ਟਪਦੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕਾ ਸੂਤਕ ਦੂਜਾ ਪਾਓ ਭਰਮੇ ਭੂਲੇ ਆਵੋ ਜਾਓ। ਮਸਤਕ ਸੂਤਕ ਕਬਹਿ ਨ ਜਾਏ ਜਿਚਰ ਸ਼ਬਦ ਨ ਭੀਜੈ ਹਰ ਕੇ ਨਾਏ। ਰਹਾਉ। ਸਭੋ ਸੂਤਕ ਜਿਹਾ ਮੋਹ ਆਕਾਰ ਮਰ ਮਰ ਜੰਮੈ ਬਾਰੋ ਬਾਰ। ਸੂਤਕ ਅਗਨ ਪਉਣੇ ਪਾਣੀ ਮਾਹੇ ਸੂਤਕ ਭੋਜਨ ਚੇਤਾ ਕਿਛ ਖਾਹੇ। ਸੂਤਕ ਕਰਮ ਨ ਪੂਜਾ ਹੋਏ ਨਾਮ ਰਤੇ ਮਨ ਨਿਰਮਲ ਹੋਏ। ਸਤਿਗੁਰ ਸੇਵਿਆ ਸੂਤਕ ਜਾਏ ਮਰੇ ਨ ਜਨਮੈ ਕਾਲ ਨ ਖਾਏ। ਸਾਸਤ ਸਿਮਰਤ ਸੋਤ ਦੇਖੋ ਕੋਏ ਬਿਨ ਨਾਵੈ ਕੋ ਮੁਕਤ ਨ ਹੋਏ। ਜੁਗ ਚਾਰੇ ਨਾਮ ਉੱਤਮ ਸ਼ਬਦ ਵਿਚਾਰ ਕਲ ਮੈਂ ਗੁਰਮੁਖ ਉਤਰਸ ਪਾਰ। ਸੱਚਾ ਮਰੇ ਨ ਆਵੇ ਜਾਏ ਨਾਨਕ ਗੁਰਮੁਖ ਰਹੈ ਸਮਾਏ। ਗਉੜੀ ਮਹੱਲਾ ਤੀਜਾ। ਗੁਰਮੁਖ ਸੇਵਾ ਪ੍ਰਾਣ ਅਦਾਰਾ ਹਰ ਜੀਉ ਰਾਖੋ ਹਿਰਦੈ ਉਰ ਧਾਰਾ। ਗੁਰਮੁਖ ਸੋਭਾ ਸਾਚ ਦੁਆਰਾ ਪੰਡਤ ਹਰ ਪੜ ਤਜੋ ਵਿਕਾਰਾ। ਗੁਰਮੁਖ ਭਉਜਲ ਉਤਰੋ ਪਾਰਾ। ਰਹਾਉ।
ਗੁਰਮੁਖ ਵਿੱਚੋਂ ਹਉਮੈ ਜਾਏ, ਗੁਰਮੁਖ ਮੈਲ ਨ ਲਾਗੇ ਆਏ। ਗੁਰਮੁਖ ਨਾਮ ਬਸੇ ਮਨ ਆਏ, ਗੁਰਮੁਖ ਕਰਮ ਧਰਮ ਸਚ ਹੋਈ। ਗੁਰਮੁਖ ਅਹੰਕਾਰ ਜਲਾਏ ਦੋਈ, ਗੁਰਮੁਖ ਨਾਮ ਰਤੇ ਸੁਖ ਹੋਈ। ਆਪਣਾ ਮਨ ਪਰਬੋਧੋ ਬੂਝੋ ਸੋਈ, ਲੋਕ ਸਮਝਾ ਲੋਕ ਸਮਝਾਵੋ ਸੁਣੇ ਨ ਕੋਈ। ਗੁਰਮੁਖ ਸਮਝੋ ਸਦਾ ਸੁਖ ਹੋਈ। ਮਨਮੁਖ ਡੰਫ ਬਹੁਤ ਚਤੁਰਾਈ, ਜੋ ਕਿਛ ਕਮਾਵੈ ਸੋ ਥਾਇ ਨ ਪਾਈ। ਆਵੈ ਜਾਵੈ ਠੌਰ ਨ ਕਾਈ, ਮਨਮੁਖ ਕਰਮ ਕਰੇ ਬਹੁ ਅਬਮ ਬਹੁਤ ਅਭਿਮਾਨਾ। ਬਗ ਜਿਉ ਲਾਏ ਬਹੇ ਨਿਤ ਧਿਆਨਾ, ਜਮ ਪਕੜਿਆ ਤਬ ਹੀ ਪਛੁਤਾਨਾ। ਬਿਨ ਸਤਿਗੁਰ ਸੇਵੈ ਮੁਕਤ ਨ ਹੋਈ, ਗੁਰ ਪ੍ਰਸਾਦੀ ਮਿਲੈ ਹਰ ਸੋਈ। ਗੁਰ ਦਾਤਾ ਜੁਗ ਚਾਰੇ ਹੋਈ, ਗੁਰਮੁਖ ਜਾਤ ਪਤ ਨਾਮੇ ਵਡਿਆਈ। ਸੈਰ ਕੀ ਪੁੱਤਰੀ ਬਿਦਾਰ ਗਵਾਈ, ਨਾਨਕ ਬਿਨ ਨਾਵੈ ਝੂਠੀ ਚਤੁਰਾਈ। ਗਉੜੀ ਮਹੱਲਾ ਤੀਜਾ। ਇਸ ਜੁਗ ਕਾ ਧਰਮ ਪੜੋ ਤੁਮ ਭਾਈ, ਪੂਰੇ ਗੁਰ ਸਭ ਸੋਝੀ ਪਾਈ। ਐਥੇ ਅੱਗੇ ਹਰ ਨਾਮ ਸਖਾਈ, RAM ਪੜੋ ਹਰ ਕਰੋ ਵਿਚਾਰ। ਗੁਰ ਪ੍ਰਸਾਦੀ ਮੈਲ ਉਤਾਰ। ਰਹਾਉ। ਵਾਦ ਵਿਰੋਧ ਨ ਪਾਇਆ ਜਾਏ, ਮਨ ਤਨ ਫੀਕਾ ਦੂਜੈ ਪਾਏ। ਗੁਰ ਕੇ ਸ਼ਬਦ ਸਾਚ ਲਿਵ ਲਾਏ। ਹਉਮੈ ਮੈਲਾ ਏ ਸੰਸਾਰਾ, ਨਿਤ ਤੀਰਥ ਨਾਵੇ ਨਾ ਜਾਏ ਅਹੰਕਾਰਾ। ਬਿਨ ਗੁਰ ਭੇਟੇ ਜਮ ਕਰੇ ਖੁਆਰਾ। ਸੋ ਜਨ ਜਾਣਾ ਜੇ ਹਉਮੈ ਮਾਰੈ, ਗੁਰ ਕੇ ਸ਼ਬਦ ਪੰਚ ਸੰਘਾਰੈ। ਆਪ ਤਰੇ ਸਗਲੇ ਕੁਲ ਤਾਰੈ, ਮਾਇਆ ਮੋਹ ਨਟ ਬਾਜੀ ਪਾਈ। ਮਨਮੁਖ ਅੰਧ ਰਹੇ ਲਪਟਾਈ, ਗੁਰਮੁਖ ਅਲਪਤ ਰਹੇ ਲਿਵ ਲਾਈ। ਬਹੁਤੇ ਭੇਖ ਕਰੇ ਭੇਖ ਧਾਰੀ, ਅੰਤਰ ਤ੍ਰਿਸ਼ਨਾ ਫਿਰੇ ਅਹੰਕਾਰੀ। ਆਪ ਨ ਚੀਨੈ ਬਾਜੀ ਹਾਰੀ, ਕਾਪੜ ਪਹਿਰ ਕਰੇ ਚਤੁਰਾਈ। ਮਾਇਆ ਮੋਹ ਅਤ ਪਰਮ ਭਲਾਈ, ਬਿਨ ਗੁਰ ਸੇਵੇ ਬਹੁਤ ਦੁਖ ਪਾਈ। ਨਾਮ ਰਤੇ ਸਦਾ ਬੈਰਾਗੀ, ਗ੍ਰਹੀ ਅੰਤਰ ਸਾਚ ਲਿਵ ਲਾਗੀ। ਨਾਨਕ ਸਤਿਗੁਰ ਸੇਵੈ ਸੇ ਬੜ ਭਾਗੀ। ਗਉੜੀ ਮਹੱਲਾ ਤੀਜਾ। ਬ੍ਰਹਮਾ ਮੂਲ ਬੇਦੇ ਵਿਆਸਾ, ਤਿਸ ਤੇ ਉਪਜੇ ਦੇਵ ਮੋਹਿ ਪਿਆਸਾ। ਤ੍ਰੈ ਗੁਣ ਭਰਮੇ ਨਾਹੀ ਨਿਜ ਘਰ ਵਾਸਾ। ਹਮ ਹਰ ਰਾਖੇ ਸਤਿਗੁਰ ਮੇਲਾਇਆ, ਅਨਦਿਨ ਭਗਤ ਹਰ ਨਾਮ ਦ੍ਰਿੜਾਇਆ। ਰਹਾਉ। ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ, ਪੜ ਬਾਦ ਬਖਾਣੈ ਸਿਰ ਮਾਰੈ ਜਮਕਾਲਾ। ਤਤ ਨ ਚੀਨੈ ਪਨਹਿ ਪੰਡ ਪਰਾਲਾ, ਬੰਨੈ ਪੰਡ ਪਰਾਲਾ। ਮਨਮੁਖ ਅਗਿਆਨ ਕੋ ਮਾਰਗ ਪਾਏ, ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ।
ਭਵਜਲ ਡੂਬੇ ਦੂਜੇ ਪਾਏ। ਮਾਇਆ ਕਾ ਮੁਹਤਾਜ ਪੰਡਤ ਕਹਾਵੈ, ਵਿਖਿਆ ਰਾਤਾ ਬਹੁਤ ਦੁਖ ਪਾਵੈ। ਜਮ ਕਾ ਗਲ ਜੇਵੜਾ ਨਿਤ ਕਾਲ ਸੰਤਾਵੈ, ਗੁਰਮੁਖ ਜਮ ਕਾਲ ਨੇੜ ਨ ਆਵੈ। ਹਉਮੈ ਦੂਜਾ ਸ਼ਬਦ ਜਲਾਏ, ਨਾਮੇ ਰਤੇ ਹਰ ਗੁਣ ਗਾਵੈ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਨੀ ਲਾਗੇ ਤਾਂ ਮਹਿਲ ਪਾਵੈ। ਸਦ ਹੀ ਨਿਰਮਲ ਸਹਿਜ ਸਮਾਵੈ। ਹਰਿ ਕਥਾ ਸੁਣੇ ਸੇ ਧਨਵੰਤ ਦਿਸੇ ਜੁਗ ਮਾਹੀ, ਤਿਨ ਕੋ ਸਭ ਨਿਵਹੈ ਅਨਦਿਨ ਪੂਜ ਕਰਾਹੀ। ਸਹਿਜੇ ਗੁਣ ਰਵਹਿ ਸਾਚੇ ਮਨ ਮਾਹੀ, ਪੂਰੇ ਸਤਿਗੁਰ ਸ਼ਬਦ ਸੁਣਾਇਆ। ਤ੍ਰੈ ਗੁਣ ਮੇਟੇ ਚੌਥੇ ਚਿਤ ਲਾਇਆ, ਨਾਨਕ ਹਉਮੈ ਮਾਰ ਬ੍ਰਹਮ ਲਾਇਆ। ਗਉੜੀ ਮਹੱਲਾ ਤੀਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸੰਗਤ ਜੀ, ਇਹ ਸਨ ਅੱਜ ਤੇਈਵੇਂ ਭਾਗ ਦੇ ਵਿੱਚ ਆਪਾਂ ਸਰਵਣ ਕੀਤੇ ਨੇ ਪਾਵਨ ਅੰਗ ਦੋ ਸੌ ਇੱਕੀ ਤੋਂ ਦੋ ਸੌ ਤੀਹ। ਸੋ ਗੁਰਬਾਣੀ ਪੜ੍ਹਦਿਆਂ ਕੋਲੋਂ, ਗੁਰਬਾਣੀ ਸੁਣਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਤੇ ਸਰਬੱਤ ਸੰਗਤ ਜੀ ਗਲਤੀਆਂ ਦੀ ਮਾਫੀ ਦੇਣ ਯੋਗ ਨੇ, ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਖਿਮਾ ਕਰਨੀ। ਹੁਣ ਦਾਸ ਨੂੰ ਦਿਓ ਜੀ ਇਜਾਜ਼ਤ। ਕੱਲ੍ਹ ਨੂੰ ਅਗਲੇ ਦਸ ਪਾਵਨ ਅੰਗ ਦਾ ਪਾਠ ਅਗਲੇ ਭਾਗ ਦੇ ਵਿੱਚ ਲੈ ਕੇ ਆਪਾਂ ਸੰਗਤ ਦੇ ਨਾਲ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।